ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਧੇ ਸਾਦੇ ਸਿੰਪਲ ਸ਼ਬਦਾਂ ਦੇ ਵਿੱਚ ਜਥੇਦਾਰ ਨੂੰ ਇੱਕ ਗੱਲ ਪੁੱਛਣੀ ਹੈ। ਉਹ ਗੱਲ ਇਹ ਪੁੱਛਣੀ ਹੈ ਵੀ ਤੁਸੀਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਕਾਲ ਤਖਤ ਤੇ ਤਲਬ ਕੀਤਾ, 15 ਜਨਵਰੀ ਨੂੰ ਬੁਲਾਇਆ, ਉਹਨੇ ਆਉਣਾ ਨਹੀਂ ਆਉਣਾ ਇਹ ਬਾਅਦ ਵਿੱਚ ਗੱਲ ਕਰਾਂਗੇ, ਪਰ ਇੱਕ ਗੱਲ ਦੱਸ ਜਥੇਦਾਰ ਜੀ, ਪੂਰੀ ਦੁਨੀਆ ਵਿੱਚ ਰੌਲਾ ਪਿਆ ਹੋਇਆ ਵੀ ਜਦੋਂ ਭਗਵੰਤ ਮਾਨ ਆਵੇ ਲਾਈਵ ਟੈਲੀਕਾਸਟ ਕੀਤਾ ਜਾਵੇ। ਇਹ ਪੂਰੀ ਦੁਨੀਆ ਵਿੱਚ ਰੌਲਾ ਪਿਆ, ਵੱਡੇ ਵੱਡੇ ਚੈਨਲਾਂ ਤੇ ਡਿਬੇਟ ਹੋ ਰਹੀ ਹੈ, ਪਰ ਜਥੇਦਾਰ ਜੀ ਤੁਸੀਂ ਨਹੀਂ ਬੋਲ ਰਹੇ। ਫਰਮਾਨ ਜਾਰੀ ਕਰੋ, ਪੈਗਾਮ ਜਾਰੀ ਕਰੋ। ਸੱਚਖੰਡ ਵਾਸੀ ਪ੍ਰਕਾਸ਼ ਸਿੰਘ ਬਾਦਲ ਕੋਲੋਂ ਪੁੱਛ ਕੇ ਆਓ ਵੀ ਕੀ ਬੋਲਾਂ ਮੈਂ। ਇਹ ਪੂਰੀ ਦੁਨੀਆ ਪਿੱਟ ਰਹੀ ਹੈ, ਪੂਰੀ ਦੁਨੀਆ ਪੁੱਛ ਰਹੀ ਹੈ ਵੀ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਅੱਛਾ, ਜਿਹੜੇ ਬਾਦਲਾਂ ਦੇ ਚਮਚੇ ਨੇ ਤੁਹਾਡੇ ਨਾਲੋਂ ਛੋਟੇ, ਤੁਹਾਨੂੰ ਵੱਡਾ ਮੰਨ ਲੈਂਦੇ ਆ, ਉਹ ਤਾਂ ਤਿੰਗ ਤਿੰਗ ਕੇ ਬੋਲਦੇ ਨੇ ਨਹੀਂ ਹੋਣਾ ਚਾਹੀਦਾ, ਭਗਵੰਤ ਮਾਨ ਕੌਣ ਹੈ, ਭਗਵੰਤ ਮਾਨ ਦੀ ਕੀ ਔਕਾਤ ਹੈ। ਤੁਸੀਂ ਤਾਂ ਦੱਸੋ, ਤੁਸੀਂ ਇੱਕ ਫਰਮਾਨ ਜਾਰੀ ਕਰੋ ਵੀ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਤੁਸੀਂ ਦੱਸੋ, ਤੁਹਾਨੂੰ ਸਵਾਲ ਕੀਤੇ ਆ, ਤੁਸੀਂ ਖੁੱਲ੍ਹ ਕੇ ਬੋਲੋ, ਐ ਬਾਹਾਂ ਉਲਾਰ ਕੇ, ਐ ਉਲਾਰ ਕੇ ਬੋਲੋ। ਔਰ ਜੇ ਗਲਾ ਗੁਲਾ ਘੱਟ ਕੰਮ ਕਰਦਾ ਹੈ, ਮਨਕਸ਼ਾਂ ਪਾ ਲਓ ਦੁੱਧ ਵਿੱਚ, ਛੁਹਾਰੇ ਖਾ ਲਓ, ਤੁਹਾਡੇ ਕੋਲ ਤਾਂ ਆਮ ਹੈ, ਵਾਧੂ ਚੜਾਵਾ ਚੜ੍ਹਦਾ, ਐ ਗੱਜ ਵੱਜ ਕੇ ਬੋਲੋ, ਤੁਹਾਡਾ ਤਾਂ ਨਾਮ ਵੀ ਗੜਗੱਜ ਹੈ, ਪੂਰਾ ਰੌਲਾ ਪਾ ਦਿਓ, ਪਰ ਕਹਿ ਦਿਓ ਵੀ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਫਰਮਾਨ ਜਾਰੀ ਕਰੋ। ਹੁਣ ਮੈਂ ਆਪਣੀ ਗੱਲ ਕਰਨੀ ਹੈ, ਤੁਹਾਨੂੰ ਬੇਨਤੀ ਕਰਤੀ, ਹੁਣ ਮੈਂ ਗੱਲ ਕਰਨੀ ਹੈ। ਕਿਉਂ ਨਹੀਂ ਕਰਦੇ? ਕਿਉਂਕਿ ਤੁਹਾਡੇ ਕੋਲੇ ਕੋਈ ਅਥਾਰਟੀ ਹੈ ਹੀ ਨਹੀਂ, ਤੁਹਾਡੇ ਕੋਲੇ ਕੋਈ ਪਾਵਰ ਹੈ ਹੀ ਨਹੀਂ ਵੀ ਤੁਸੀਂ ਗੱਲ ਕਲੀਅਰ ਕਰ ਦਿਓ। ਤੁਸੀਂ ਕਹਿ ਹੀ ਨਹੀਂ ਸਕਦੇ, ਤੁਹਾਨੂੰ ਪੁੱਛਣਾ ਪੈਣਾ ਹੈ। ਪਹਿਲਾਂ ਬਾਦਲਾਂ ਨੂੰ ਫੋਨ ਕਰਨਾ ਪੈਣਾ ਹੈ, ਸੁੱਖੇ ਗੱਪੀ ਨੂੰ ਫੋਨ ਕਰਨਾ ਪੈਣਾ ਹੈ, ਫਿਰ ਵੱਡੇ ਬਾਦਲ ਨੂੰ ਸੁਪਨੇ ਵਿੱਚ ਲਿਆਉਣਾ ਪੈਣਾ ਐ ਅੰਤਰ ਧਿਆਨ ਹੋ ਕੇ। ਉਹ ਮਰਿਆ ਪਿਆ ਬੋਲੂਗਾ, ਉਹਨੇ ਕਹਿਣਾ ਪੰਗਾ ਨਾ ਲੈ ਲਈਂ, ਪੰਗਾ ਨਾ ਲੈ ਲਈਂ, ਪਹਿਲਾਂ ਮੈਂ ਮਸਾਂ ਖਹਿੜਾ ਛੁਡਾਇਆ, ਮੈਂ ਮਰਦਾ ਮਰਦਾ ਸਿਰ 'ਚ ਖੇਹ ਪਾ ਕੇ ਮਰਿਆ, ਮਰਦਾ ਮਰਦਾ ਮੈਂ ਸਾਰਾ ਕੁਝ ਦੇਖ ਕੇ ਮਰਿਆ, ਪੰਗਾ ਨਾ ਲੈ ਲਈਂ। ਤੁਹਾਡੇ ਕੋਲੇ ਪਾਵਰ ਹੈ ਨਹੀਂ ਵੀ ਤੁਸੀਂ ਕਲੀਅਰ ਕਰ ਦਿਓ। ਇੱਕ ਦੀ ਗੱਲ ਨਹੀਂ, ਮੇਰੇ ਕੰਨੀ ਨਾ ਅੱਖਾਂ ਕੱਢਿਓ, ਮੈਂ ਕੁਛ ਨਹੀਂ ਕਹਿੰਦਾ। ਮੈਂ ਤਾਂ ਇੱਕ ਨਿਮਾਣਾ ਜਿਹਾ ਬੰਦਾ, ਅਨਪੜ੍ਹ ਬੰਦਾ, ਮੈਂ ਪੜ੍ਹਿਆ ਨਹੀਂ, ਲਿਖਿਆ ਨਹੀਂ, ਮੈਨੂੰ ਕੀ ਆਉਂਦਾ? ਮੈਨੂੰ ਤਾਂ ਕੁਛ ਨਹੀਂ ਆਉਂਦਾ, ਕੱਖ ਨਹੀਂ ਆਉਂਦਾ। ਇਹ ਤਾਂ ਲੋਕਾਂ ਦੀਆਂ ਗੱਲਾਂ ਕਰ ਰਿਹਾ ਮੈਂ। ਵੱਡੇ ਵੱਡੇ ਚੈਨਲਾਂ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ, ਡਿਬੇਟਾਂ ਹੋ ਰਹੀਆਂ ਨੇ ਵੀ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਦੱਸੋ ਜਥੇਦਾਰ ਜੀ, ਐਦਾਂ ਚੁਟਕੀ ਵਜਾ ਕੇ ਕਰ ਦਿਓ ਕੰਮ ਵੀ ਨਹੀਂ ਹੋਣਾ ਚਾਹੀਦਾ ਜਾਂ ਹੋਣਾ ਚਾਹੀਦਾ, ਕਹਿ ਦਿਓ ਇੱਕ ਵਾਰੀ। ਮੈਂ ਦੱਸਾਂ, ਤੁਸੀਂ ਨਹੀਂ ਕਹਿ ਸਕਦੇ, ਤੁਸੀਂ ਨਹੀਂ ਕਹਿ ਸਕਦੇ। ਤੁਹਾਨੂੰ ਤਾਂ ਜਦੋਂ ਫਰਮਾਨ ਆਊਗਾ, ਕੰਨ ਵਿੱਚ ਫੂਕ ਮਾਰੀ ਜਾਊਗੀ ਵੀ ਗੜਗੱਜ ਸਿਆਂ ਗੱਲ ਸੁਣੀਂ ਮਾੜੀ ਜਿਹੀ, ਫਿਰ ਤੈਨੂੰ ਦੱਸਣਗੇ, ਐਦਾਂ ਨਾ ਬੋਲੀਂ ਤੂੰ, ਤੂੰ ਨਾ ਕੁਛ ਕਹਿ ਬੈਠੀਂ। ਦੱਸੋ, ਜੇ ਝੂਠ ਹੈ ਤਾਂ ਦੱਸੋ, ਜੇ ਮੇਰੀਆਂ ਗੱਲਾਂ ਝੂਠੀਆਂ ਨੇ ਫਿਰ ਫੈਸਲਾ ਕਰੋ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਲਾਈਵ ਟੈਲੀਕਾਸਟ ਕਰਨ ਵਾਸਤੇ ਹਾਂ ਕਰੋ ਜਾਂ ਨਾ ਕਰੋ। ਅਸੀਂ ਕਹਿੰਦੇ ਤੁਹਾਡੀ ਮਰਜ਼ੀ ਹੈ, ਤੁਸੀਂ ਬਹੁਤ ਵੱਡੇ ਰੁਤਬੇ ਤੇ ਅਹੁਦੇ ਤੇ ਬੈਠੇ ਹੋ, ਤੁਹਾਡਾ ਹੱਕ ਹੈ, ਤੁਹਾਡਾ ਸਤਿਕਾਰ ਕਰਦੇ ਹਾਂ ਐਂ ਹੱਥ ਜੋੜ ਕੇ ਦੋਨੇ। ਤੁਸੀਂ ਫੈਸਲਾ ਕਰੋ ਵੀ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਪਰ ਬੋਲੋ ਤਾਂ ਸਹੀ। ਅੱਛਾ, ਮੈਂ ਦੱਸਾਂ, ਜਿਹੜੀ ਨਾ ਕਹਿੰਦੇ ਸੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗੂੰਗੇ ਦੇ ਸਿਰ ਤੇ ਛੜੀ ਰੱਖੀ, ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾਏ, ਉਹ ਗੂੰਗਾ ਵੀ ਤੁਹਾਡੇ ਵਰਗਾ ਹੀ ਸੀ, ਉਹ ਗੂੰਗਾ ਵੀ ਤੁਹਾਡੇ ਵਰਗਾ ਹੀ ਸੀ। ਉਹਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ, ਉਹਨੂੰ ਪਤਾ ਤਾਂ ਹੈਗਾ ਸੀ, ਉਹ ਗੂੰਗਾ ਥੋੜ੍ਹੀ ਸੀ, ਉਹਨੂੰ ਬੰਦਿਸ਼ ਲਾਈ ਹੋਈ ਸੀ ਵੀ ਤੂੰ ਬੋਲਣਾ ਨਹੀਂ। ਤੇ ਜਦੋਂ ਗੁਰੂ ਪਾਤਸ਼ਾਹ ਬਾਗੇ, ਉਹ ਕਹਿੰਦੇ ਬੋਲ, ਗੁਰੂ ਪਾਤਸ਼ਾਹ ਕਹਿੰਦੇ ਬੋਲ, ਤੈਨੂੰ ਕੋਈ ਨਹੀਂ ਰੋਕ ਸਕਦਾ। ਬਸ ਆਹੀ ਪ੍ਰੋਬਲਮ ਸੀ, ਉਹ ਗੂੰਗਾ ਥੋੜ੍ਹੀ ਸੀ। ਜਿਹੜਾ ਤੁਸੀਂ ਸ਼ਕਤੀ ਦਿਖਾਤੀ ਉੱਥੇ ਵੀ ਗੁਰੂ ਪਾਤਸ਼ਾਹ ਨੇ ਛੜੀ ਰੱਖੀ, ਫਿਰ ਉਹ ਤੇ ਮਿਹਰ ਹੋ ਗਈ, ਉਹ ਨਾ, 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 ਉਹ ਤੁਹਾਡੇ ਕੋਲੋਂ ਡਰਦਾ ਸੀ। ਗੁਰੂ ਸਾਹਿਬ ਨੇ ਡਰ ਚੱਕਤਾ। ਗੁਰੂ ਸਾਹਿਬ ਕਹਿੰਦੇ ਮੈਂ ਖੜ੍ਹਾ ਤੇਰੇ ਨਾਲ, ਤੂੰ ਬੋਲ, ਜੋ ਮਰਜ਼ੀ ਬੋਲ। ਉਹ ਬੋਲ ਪਿਆ। ਹੁਣ ਮੰਨੋਗੇ ਵੀ ਤੁਹਾਡੇ ਤੇ ਛੜੀ ਕਿਹਦੀ ਹੈ? ਨਹੀਂ, ਨਹੀਂ, ਤੁਹਾਡੇ ਛੜੀ ਕੌਣ ਰੱਖੇ? ਬਾਦਲ ਰੱਖਣਗੇ, ਬਾਦਲ ਰੱਖਣਗੇ ਨਾ। ਜਾਂ ਫਿਰ ਇਹ ਕਹੋ, ਐਂ ਦੱਸੋ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜਾ ਤੁਸੀਂ ਕੌਮ ਦੇ ਮੱਥੇ ਮੜ੍ਹਿਆ ਵੀ ਅਕਾਲ ਤਖਤ ਬਣਾਇਆ, ਉਹ ਅਕਾਲ ਤਖਤ ਦਾ ਜਥੇਦਾਰ ਕਿਹਨੂੰ ਲਾਇਆ ਸੀ, ਇਹ ਦੱਸ ਦਿਓ।
ਫਿਰ ਤਾਂ ਸਵਾਦ ਪੈਦਾ ਆ ਜਾਊਗਾ ਨਾ। ਦੱਸ ਦਿਓ ਵੀ ਜਿਹੜਾ ਅਕਾਲ ਤਖਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਣਾਇਆ ਸੀ, ਉਹਦਾ ਜਥੇਦਾਰ ਕਿਹਨੂੰ ਲਾਇਆ ਸੀ, ਇਹ ਦੱਸ ਦਿਓ। ਫਰੋਲੋ ਇਤਿਹਾਸ, ਫਰੋਲੋ ਕਿਤਾਬਾਂ ਆਪਣੀਆਂ, ਤੁਹਾਡੀਆਂ ਵੈਬਸਾਈਟਾਂ ਜਿਹੜੀਆਂ ਸ਼੍ਰੋਮਣੀ ਕਮੇਟੀ, ਉਹ ਫਰੋਲੋ, ਪੜ੍ਹੋ ਪੁਸਤਕਾਂ, ਦੱਸੋ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਤਖਤ ਦਾ ਜਥੇਦਾਰ ਕਿਹਨੂੰ ਲਾਇਆ ਸੀ, ਦੱਸੋ। ਇਹ ਤੁਹਾਡੇ ਕੋਲ ਜਵਾਬ ਕੋਈ ਨਹੀਂ। ਉਹ ਤਾਂ ਗੱਲਾਂ ਵੱਡੀਆਂ ਨੇ, ਤੁਸੀਂ ਆਹੀ ਕਲੀਅਰ ਕਰ ਦਿਓ ਨਾ ਵੀ ਪੂਰੀ ਕੌਮ ਦੇ ਵਿੱਚ, ਪੂਰੀ ਦੁਨੀਆ ਵਿੱਚ ਰੌਲਾ ਪਾਇਆ ਹੋਇਆ ਮੀਡੀਆ ਨੇ ਵੀ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਕਰੋ ਫਰਮਾਨ ਜਾਰੀ, ਦੱਸੋ। ਕਿਉਂਕਿ ਤੁਹਾਡੇ ਕੋਲੇ ਇਹ ਦੱਸਣ ਦੀ ਪਾਵਰ ਨਹੀਂ ਹੈਗੀ, ਪਾਵਰ ਨਹੀਂ ਹੈਗੀ। ਤੁਹਾਨੂੰ ਫੋਨ ਆਉਣਾ, ਆ ਚੁੱਕਿਆ ਫੋਨ, ਇੱਕ ਅੱਧਾ ਹੋਰ ਆਉਣਾ, ਆ ਚੁੱਕਿਆ ਉਹ ਵੀ, ਪਰ ਉਹਦੇ ਵਿੱਚ ਮੈਸੇਜ ਕੀ ਹੈ ਵੀ ਜਥੇਦਾਰ ਜੀ, ਜਥੇਦਾਰ ਜੀ ਬੋਲਿਓ ਨਾ, ਮੂੰਹ ਬੰਦ ਰੱਖਿਓ, ਬਸ ਰੌਲਾ ਪਈ ਜਾਣ ਦਿਓ, ਬਲਦੀ ਤੇ ਤੇਲ ਪਾਈ ਚੱਲੋ, ਬਲਦੀ ਤੇ ਤੇਲ ਪਾਈ ਚੱਲੋ, ਭਾਂਬੜ ਬਲਣ ਦਿਓ, ਬਸ ਤੁਹਾਨੂੰ ਇਹ ਕਿਹਾ ਹੋਇਆ। ਜੇ ਤੁਸੀਂ ਕਲੀਅਰ ਕਰ ਦਿਓ ਜਾਂ ਤੁਹਾਡੇ ਵਿੱਚ ਹਿੰਮਤ ਹੁੰਦੀ ਇਹ ਫੈਸਲੇ ਲੈਣ ਦੇ, ਤਾਂ ਅਕਾਲੀ ਦਲ ਦੇ, ਸ਼੍ਰੋਮਣੀ ਕਮੇਟੀ ਦੇ, ਪੂਰੀ ਕੌਮ ਦੇ ਆਹ ਹਾਲਾਤ ਹੁੰਦੇ? ਬਿਲਕੁਲ ਨਹੀਂ। ਝੱਟ ਫੈਸਲੇ, ਝੱਟ ਫੈਸਲੇ। ਉਹ ਕਹਿੰਦੇ ਝੱਟ ਮੰਗਣੀ ਫੱਟ ਵਿਆਹ, ਕਹਿੰਦੇ ਹੁੰਦੇ ਆ ਨਾ। ਜੇ ਤੁਹਾਡੀ ਵਿੱਚ ਇਹ ਪਾਵਰਾਂ ਹੁੰਦੀਆਂ, ਇਹ ਗੱਲਾਂ ਹੁੰਦੀਆਂ ਨਹੀਂ ਸੀ। ਉੱਦਾਂ ਮੈਂ ਸਿਖਾ ਸਕਦਾ ਤੁਹਾਨੂੰ ਮਾੜਾ ਮੋਟਾ ਕੁਛ, ਜੇ ਕਿਤੇ ਕਹੋ ਉਸਤਾਦ ਜੀ ਕਿਰਪਾ ਕਰੋ, ਜੇ ਕਹੋ ਵੀ ਉਸਤਾਦ ਜੀ ਕਿਰਪਾ ਕਰੋ ਊੜਾ ਐੜਾ ਸਿੱਖਣਾ ਹੈ, ਜੇ ਕਹੋਗੇ ਨਾ ਵੀ ਉਹ ਕੀ ਕਿਹਾ ਸੀ, ਕੀ ਕਿਹਾ ਸੀ ਪਿੱਛੇ ਜੇ, ਹੁਣ ਮੈਂ ਚੇਤੇ ਕਰਨ, ਹਾਂ ਹਾਂ ਆ ਗਿਆ ਚੇਤੇ, ਆ ਗਿਆ ਚੇਤੇ। ਪਤਤ ਸ਼ਬਦ ਕਿੱਦਾਂ ਲਿਖੀਦਾ? ਪੱਪਾ ਤੱਤਾ, ਤੱਤੇ ਨੂੰ ਸਿਹਾਰੀ, ਤੱਤਾ ਪਤਤ, ਵੀ ਇਹਦੇ ਅਰਥ ਕੀ ਨੇ, ਇਹ ਕਿਹਦੇ ਲਈ ਵਰਤਿਆ ਜਾਂਦਾ, ਇਹ ਸਿਖਾ ਸਕਦੇ ਹਾਂ, ਪਰ ਤੁਸੀਂ ਨਹੀਂ ਸਿੱਖਣਾ, ਤੁਹਾਨੂੰ ਸਿੱਖਣ ਦੀ ਲੋੜ ਹੀ ਨਹੀਂ। ਤੁਹਾਨੂੰ ਤਾਂ ਜਬਲੀਆਂ ਮਾਰਨ ਵਾਸਤੇ ਚੜ੍ਹਾਵਾ ਮਿਲਦਾ ਹੈ, ਜਬਲੀਆਂ ਮਾਰਨ ਵਾਸਤੇ ਵੱਡੀਆਂ ਕਾਰਾਂ, ਵੱਡੀਆਂ ਕੋਠੀਆਂ ਮਿਲਦੀਆਂ। ਤੁਸੀਂ ਇਹ ਗੱਲ ਥੋੜ੍ਹੀ ਕਹਿਣੀ ਹੈ, ਤੁਸੀਂ ਕਹਿ ਹੀ ਨਹੀਂ ਸਕਦੇ। ਚਲੋ ਹੋਰ ਪਾਸੇ ਨਾ ਜਾਈਏ, ਐਵੇਂ ਉੱਥੇ ਹੀ ਧਿਆਨ ਰੱਖੀਏ, ਫੋਕਸ ਉੱਥੇ ਹੀ ਰੱਖੀਏ ਆਪਾਂ। ਵੀ ਦੱਸਿਓ 15 ਤੋਂ ਪਹਿਲਾਂ ਪਹਿਲਾਂ ਵੀ ਕੈਮਰੇ ਲਾਉਣੇ ਚਾਹੀਦੇ ਨੇ, ਸ਼੍ਰੋਮਣੀ ਕਮੇਟੀ ਦੇ ਹੋਣ, ਚੈਨਲਾਂ ਦੇ ਹੋਣ, ਵੀ ਲਾਉਣੇ ਚਾਹੀਦੇ ਨੇ। ਜਦੋਂ bhagwantmann ਦੀ ਐਂਟਰੀ ਹੋਊਗੀ ਵੀ ਉਹਨੂੰ ਦਿਖਾਉਣਾ ਹੈ, ਗੱਲਬਾਤ ਕੀ ਕਰਨੀ ਹੈ, ਲੋਕਾਂ ਨੂੰ ਸੁਣਾਉਣਾ ਹੈ।
ਇਹ ਦੱਸ ਦਿਓ, ਕਲੀਅਰ ਕਰੋ ਨਾ। ਜਾਂ ਫਿਰ ਸੁੱਖੇ ਅਮਲੀ ਦੀ ਵੇਟ ਕਰਦੇ ਹੋ ਵੀ ਮਾਘੀ ਦਾ ਜਲੂਸ ਦੇਖ ਲਈਏ। ਜਲੂਸ ਹੀ ਹੈ ਜਿਹੜੀ ਉੱਥੇ ਸਿਆਸੀ ਕਾਨਫਰੰਸ ਕਰਨੀ ਹੈ, ਕੱਢਣਾ ਕੀ ਉਹਦੇ ਵਿੱਚੋਂ? ਸੁੱਖੇ ਨੇ ਜਬਲੀਆਂ ਮਾਰਨੀਆਂ, ਕੋਈ ਪ੍ਰਚਾਰਕ ਨਹੀਂ ਆਉਣਾ ਤੁਹਾਡਾ, ਕੋਈ ਵੱਡਾ ਢਾਡੀ ਨਹੀਂ ਆਉਣਾ, ਚਾਪਲੂਸ ਆਉਣਗੇ ਬਸ, ਉਹ ਭਕਾਈ ਮਾਰ ਕੇ ਵਿਹਲੇ ਹੋ ਜਾਣਗੇ। ਉਦੋਂ ਬਾਅਦ ਦੇਖਣਗੇ ਵੀ ਪੰਜਾਬ ਦੇ ਲੋਕਾਂ ਦਾ ਰੁੱਖ ਕਿੱਧਰ ਨੂੰ ਹੈ, ਵੀ ਹਵਾ ਕਿੱਧਰਲੀ ਚੱਲਦੀ ਹੈ, ਕਿਤੇ ਪੁਰੇ ਵਾਲੀ ਤਾਂ ਨਹੀਂ ਚੱਲਦੀ ਵੀ ਬਰੋਟਾ ਪੱਟ ਕੇ ਲੈ ਜੇ, ਵੀ ਸਾਡੀਆਂ ਜੜ੍ਹਾਂ ਪੱਟ ਦੇ। ਇਦਾਂ ਵੇਟ ਕਰਦੇ ਹੋ ਤੁਸੀਂ। ਜੇ ਹਿੰਮਤ ਹੈ ਨਾ ਅਕਾਲੀ ਫੂਲਾ ਸਿੰਘ ਵਾਲੀ, ਜਿਵੇਂ ਲੋਕਾਂ ਨੇ ਪੰਪ ਮਾਰ ਮਾਰ ਕੇ ਤੁਹਾਨੂੰ ਫੂਕ ਦਿੱਤੀ ਹੈ, ਜੇ ਹਿੰਮਤ ਹੈਗੀ ਹੈ ਤਾਂ ਬਿਆਨ ਦਿਓ ਇੱਕ ਮਾੜਾ ਜਿਹਾ ਵੀ ਭਗਵੰਤ ਮਾਨ ਨੂੰ ਲਾਈਵ ਸੁਣਨਾ ਹੈ, ਦਿਖਾਉਣਾ ਹੈ, ਮੈਂ ਬੋਲਣਾ ਹੈ, ਤੂੰ ਬੋਲਣਾ ਹੈ, ਵੀ ਦੱਸੋ ਇਹ ਹੁਕਮ ਜਾਰੀ ਕਰ ਸਕਦੇ ਹੋ? ਫਰਮਾਨ ਪੈਗਾਮ ਜਾਰੀ ਕਰ ਸਕਦੇ ਹੋ? ਨਾ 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 ਨਾ, ਤੁਹਾਡੇ ਵੱਸ ਦੀ ਗੱਲ ਹੀ ਨਹੀਂ। ਇੰਨੀ ਪਾਵਰ ਤੁਹਾਡੇ ਕੋਲੇ ਕਿੱਥੇ? ਇੰਨੀ ਪਾਵਰ ਤੁਹਾਡੇ ਕੋਲੇ ਦੇ ਕੇ ਅਗਲੇ ਨੇ ਮਰਨਾ, ਅਗਲਿਆਂ ਨੇ ਆਪਣਾ ਝੁੱਗਾ ਚੌੜ ਕਰਾਉਣਾ। ਇੰਨੀ ਪਾਵਰ ਨਹੀਂ ਤੁਹਾਡੇ ਕੋਲੇ। ਜੇ ਹਿੰਮਤ ਹੈਗੀ ਹੈ ਤਾਂ 15 ਤੋਂ ਪਹਿਲਾਂ ਪਹਿਲਾਂ ਕਲੀਅਰ ਕਰੋ ਵੀ ਕੀ ਹੋਣਾ ਚਾਹੀਦਾ। ਪੂਰੀ ਦੁਨੀਆ ਵਿੱਚ ਰੌਲਾ ਪਿਆ ਹੋਇਆ ਹੈ ਵੀ ਭਗਵੰਤ ਮਾਨ ਨੂੰ ਤਲਬ ਕੀਤਾ ਹੈ, ਸਕੱਤਰੇਤ ਵਿੱਚ ਜਾਊਗਾ, ਵੀ ਉਹ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਇਹ ਫਰਮਾਨ ਜਾਰੀ ਕਰੋ ਅਕਾਲ ਤਖਤ ਤੋਂ, ਜੇ ਲੱਤਾਂ ਭਾਰ ਝੱਲਦੀਆਂ ਨੇ, ਜਾਂ ਫਿਰ ਕਹਿ ਲਈਏ ਵੀ ਡਰ ਗਏ ਬਈ ਡਰ ਗਏ, ਭੱਜ ਗਏ ਬਈ ਭੱਜ ਗਏ। ਕਹਿੰਦੇ ਸੀ ਨਾ ਥਾਂ ਤੁਹਾਡੀ, ਥਾਂ ਤੁਹਾਡੀ, ਟਿਕਾਣਾ ਤੁਹਾਡਾ, ਫਲਾਨਾ ਤੁਹਾਡਾ, ਢਿਮਕਾ ਤੁਹਾਡਾ, ਤੇ ਹੁਣ ਕੀ ਹੈ? ਹੁਣ ਤੁਹਾਡਾ ਕੁਝ ਵੀ ਨਹੀਂ, ਹੁਣ ਤੁਹਾਡਾ ਕੁਝ ਵੀ ਨਹੀਂ। ਬਸ ਇੰਨਾ ਹੀ ਕਹਿਣਾ ਵੀ ਹਾਂਜੀ ਅਸੀਂ ਲਾਈਵ ਟੈਲੀਕਾਸਟ ਨਹੀਂ ਕਰਾਂਗੇ, ਨਾ ਜੀ ਅਸੀਂ ਕਰਾਂਗੇ, ਹਾਂਜੀ ਅਸੀਂ ਕਰਾਂਗੇ, ਇਦਾਂ ਹੀ ਕਹਿ ਦੋ। ਮੇਰਾ ਨਹੀਂ ਦਿਮਾਗ ਹਲਦਾ, ਕਿਤੇ ਵੀਡੀਓ ਸੁਣ ਕੇ ਕਹਿੰਦੇ ਵੀ ਹੱਲ ਗਿਆ। ਨਾ ਨਾ ਨਾ, ਅੱਜ ਤਾਂ ਹਲਾਵਾਂਗੇ, ਹਲਾਵਾਂਗੇ, ਅਸੀਂ ਹਲਾਵਾਂਗੇ। ਅੱਜ ਤਾਂ ਲੋਹੜੀ ਹੈ, ਅੱਜ ਥੋੜਾ ਲੇਟ ਹੋ ਗਏ। ਵੱਡੇ ਦਰਖਤ ਹਿਲਾ ਕੇ, ਪੱਤੇ ਇਕੱਠੇ ਕਰਕੇ, ਟੋਕਰੇ ਭਰ ਭਰ ਕੇ ਸੇਕਾਂਗੇ ਅਸੀਂ ਤਾਂ। ਅਸੀਂ ਨਹੀਂ ਹਲਦੇ, ਅਸੀਂ ਨਹੀਂ ਹਲਦੇ, ਤੁਹਾਨੂੰ ਹਿਲਾ ਕੇ ਛੱਡਾਂਗੇ, ਪਰ ਕਲੀਅਰ ਕਰੋ ਵੀ ਕੀ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।